हदायतों मुताबिक प्रोएक्टिव के प्रोफेनल पुलिसिंग करते हुए डी एस पी नाभा डी एस पी डी इंचार्ज सी ए पटियाला एस एच ओ पारसो एस एच सदर नाभा इन आदि टीम ने बड़ा इफेक्टिवली दो ब्लाइंड मर्डर्स को ट्रेस किया है जो पहला मर्डर है वो क्राउड गंदरालौड पिंड होगा ऑन द इंटरवीनिंग नाइट ऑफ छे सात जून ਜਿਹਦੇ ਚ ਇਨਫੋਰਮੇਸ਼ਨ ਆਈ ਸੀ ਕਿ ਜਗਦੀਪ ਸਿੰਘ ਜੋ ਚੱਲਦੀ ਇਹਦਾ ਕਿਸੇ ਨੇ ਕਤਲ ਕਰਤਾ ਇਹਦੇ ਘਰ ਦੇ ਵਿੱਚ ਹੀ ਵਿੜੇ ਦੇ ਵਿੱਚ ਅ ਸ਼ੀਸ਼ਾ ਵੀ ਨਹੀਂ ਆਇਆ ਅ ਐਕਟਿੰਗ ਔਨ ਦਟ ਇਨਫੋਰਮੇਸ਼ਨ ਅਸੀਂ ਇੱਕ ਕਫਰਰ ਨੰਬਰ ਪੀਪੀਸੀ 62 پاسੋਂ ਨਾਲ ਇਹਦੇ ਸਬੰਧ ਦੇ ਆਈ ਪੀਸੀ ਮੇਟ ਇਹ ਡੂਇੰਗ ਇਨਵੈਸਟੀਗੇਸ਼ਨ ਇਟ ਕੇਮ ਆਊਟ ਕਿ ਇਹਦਾ ਕੋਈ ਝਗੜਾ ਚੱਲਦਾ ਸੀਗਾ ਮਨਿੰਦਰ ਸਿੰਘ ਫੌਜੀ ਨਾਲ ਤੇ ਇਹ ਕਾਫੀ ਅ ਸ਼ਰਵਦ ਜੋ ਮ੍ਰਿਤਕ ਨੂੰ ਕਹਿੰਦਾ ਸੀਗਾ ਕਾਫੀ ਵਾਰ ਇਹਨਾਂ ਦਾ ਝਗੜਾ ਹੋ ਰਿਹਾ ਹੈ ਤੇ ਇਹ ਵੀ ਸਾਹਮਣੇ ਆਇਆ ਕਿ ਜਿਹੜਾ ਵਿਤਿਕ ਦਾ ਜਿਹੜਾ ਸ਼ੋਕਰਾ ਉਹ ਵੀ ਗਿਰੇ ਹੋਇਆ ਸੀਗਾ ਉਹ ਧਮਕੀਆਂ ਵਗੈਰਾ ਜਿਹੜਾ ਨਰਿੰਦਰ ਸਿੰਘ ਫੌਜੀ ਉਹ ਦਿੰਦਾ ਰਿਹਾ ਸੀ ਤਾਂ ਜਿਸ ਦਿਨ 6 ਤਰੀਕ ਨੂੰ ਵੀ ਇਹਨਾਂ ਦਾ ਟਕਰਾਅ ਹੋਈ ਏ ਤੇ ਉਸ ਤੋਂ ਬਾਅਦ ਰਾਤ ਨੂੰ ਨਰਿੰਦਰ ਸਿੰਘ ਉਹ ਫੌਜੀ ਇਹਨਾਂ ਦੇ ਘਰ ਜਾਂਦਾ ਇੱਕ ਢਾਮ ਦੇ ਨਾਲ ਇੱਕ ਡੰਡਾ ਹੁੰਦਾ ਹੈ ਕਾਂਸ ਦਾ ਉਦੇ ਨਾਲ ਜਿਹੜੇ ਹਿੱਟ ਹੈਡ ਤੇ ਤੇ ਫੇਸ ਤੇ ਹਿੱਟ ਕਰਕੇ ਇਹਨੂੰ ਇੰਜਰ ਕਰਦਾ ਤੇ ਦੋ ਦੋਸ ਇਨਜਰੀ ਇਸ ਦੀ ਡੈਥ ਹੋ ਗਈ ਤਾਂ ਬੜਾ ਇਫੈਕਟਿਵਲੀ ਜਿਹੜਾ ਹੈਗਾ ਪੁਲਿਸ ਨੇ ਟੈਕਨੀਕਲ ਤੇ ਹਿਊਮਨ ਇੰਡੈਂਜਰੀਸ ਯੂਜ਼ ਕਰਦੇ ਹੋਏ ਜਿਹੜਾ ਇਹ ਜਿਹੜਾ ਇਮੋਗ੍ਰੇਸ ਕੀਤਾ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਫਰਦਰ ਇਨਵੈਸਟੀਗੇਸ਼ਨ ਇਸ ਗੋਇੰਗ ਜੋ ਸੈਕਿੰਡ ਬਲਾਈਂਡ ਮਰਡਰ ਹੈਗਾ ਉਹ ਟਕਰਾਲਾ ਪਿੰਡ ਦੇ ਹਾਦੇ ਵਿੱਚ ਇੱਕ ਲਾਸ਼ ਮਿਲੀ ਸੀ ਸੁਰਦੀਪ ਸਿੰਘ ਹਸੂਨ ਇੱਕ 52024 ਤੇ ਬੇਸਡ ਔਨ ਦਾ ਇਨਫੋਰਮੇਸ਼ਨ ਉਹਦੀ ਪਤਨੀ ਦੇ ਬਿਆਨ ਦੇ ਬੇਸ ਤੇ ਚਮਕੌਰ ਸਿੰਘ ਨਾਮ ਦੇ ਵਿਅਕਤੀ ਦੇ ਖਿਲਾਫ ਇੱਕ ਪਰਚਾ ਜਿਹੜਾ ਬਾਈ ਨੇ ਦਰਜ ਕਰਾਇਆ ਸੀਗਾ ਬਟ ਡੂਰਿੰਗ ਇਨਵੈਸਟੀਗੇਸ਼ਨ ਇਟ ਕੇਮ ਆਊਟ ਕਿ ਚਮਕੌਰ ਸਿੰਘ ਤੇ ਜਿਹੜਾ ਮ੍ਰਿਤਿਕ ਦਾ ਆਪਸ ਵਿੱਚ ਡਿਸਪਿਊਟ ਸੀਗਾ ਪੈਸੇ ਆਫ ਕੇ ਇਹ ਵੀ ਸਾਹਮਣੇ ਆਇਆ ਕਿ ਮ੍ਰਿਤਿਕ ਨੇ ਪਹਿਲਾਂ ਵੀ ਦੋ ਤਿੰਨ ਪਰਚੇ ਜਿਹੜੇ ਹੈਗੇ ਆ ਦਰਜ ਕਰਵਾਏ ਹੋਏ ਸੀਗੇ ਵੱਖ-ਵੱਖ ਪਾਰਟੀਆਂ ਦੇ ਖਿਲਾਫ ਜਿਹੜੇ ਵੀ ਝੂਠੇ ਪਾਏ ਗਏ ਸੀ ਤਾਂ ਕੁਝ ਐਜੋ ਦੇ ਐਵੀਡੈਂਸਸ ਸਾਹਮਣੇ ਆਏ ਜਿਹਦੇ ਤੋਂ ਸਾਨੂੰ ਸ਼ੱਕ ਹੋਇਆ ਕਿ ਇਹ ਜਿਹੜਾ ਮਾਮਲਾ ਹੈਗਾ ਬਲਾਈਂਡ ਮਰਡਰ ਦਾ ਨਾ ਹੋ ਕੇ ਕੋਈ ਹੋਰ ਵੀ ਹੋ ਸਕਦਾ ਹੈ। ਤੋਂ ਟੈਕਨੀਕਲੀ ਤੇ ਧਰਮੇ ਨੂੰ ਰਸਤੇਗਰ ਕਰਨ ਤੇ ਪਾਇਆ ਗਿਆ ਕਿ ਜੋ ਬ੍ਰਿੰਦੇ ਕਰਾ ਉਹ ਪਲਾਨ ਕਰ ਰਿਹਾ ਸੀ ਕਿ 307 ਦਾ ਪਰਚਾ ਉਹ ਚੰਬੌਰ ਸਿੰਘ ਦੇ ਖਿਲਾਫ ਦਰਜ ਕਰਵਾਵੇ। ਉਹਦੇ ਵਾਸਤੇ ਉਹਨੇ ਇੱਕ ਵੈਪਨ ਪ੍ਰਕਿਊਰ ਕੀਤਾ ਸੀਗਾ। ਆਪਣੇ ਕ੍ਰੀਏਟਿਵ ਸਾਥੀਆਂ ਨਾਲ ਗੱਲ ਕੀਤੀ ਪਲਾਨ ਕੀਤਾ ਕਿ ਮੈਂ ਇੱਥੇ ਜਾ ਕੇ ਐਨਈਪੀ ਨੂੰ ਮੈਂ ਇੱਕ ਡਰਾਮਾ ਕ੍ਰੀਏਟ ਕਰਾਂਗਾ ਜਿਹਦੇ ਵਾਸਤੇ ਮੈਂ ਆਪਣੇ ਉਹ ਨਿੰਜਰ ਕਰਾਂਗਾ ਪੂਰੇ ਵਾਸਤੇ ਮੈਂ YouTube ਵਗੈਰਾ ਤੋਂ ਚੈਨਲ ਵਗੈਰਾ ਦੇਖੇ ਕਿੱਥੇ ਇੰਜਰੀ ਕਰਕੇ ਘੱਟੋ ਘੱਟ ਜਿਹੜਾ ਲਾਈਫ ਦਾ ਲਾਸ ਨਾ ਹੋਵੇ ਪਰ ਇੰਜਰੀ ਹੋ ਜਾਂਦੀ ਹੈ ਤਾਂ ਮਤੀ ਇੱਕ ਪੰਨ ਨੂੰ ਉਹ ਇਹ ਵੈਪਨ ਲੈ ਕੇ ਗਨ ਸ਼ਾਟ ਇੰਜਰੀ ਆਪਣੇ ਆਪ ਨੂੰ ਕਰਦਾ ਹੈ ਪਰ ਦੂਦ ਇੰਜਰੀ ਉਹਦੀ ਡੈਥ ਹੋ ਜਾਂਦੀ ਹੈ ਬੇਸਡ ਓਨ ਦਾ ਇਨਫੋਰਮੇਸ਼ਨ ਅਸੀਂ ਇੱਕ ਕੈਪ ਪਰਿਫਾਇਰ ਦਰਜ ਕੀਤੀ ਸੀ ਚੰਪੌਰ ਸਿੰਘ ਦੇ ਖਿਲਾਫ ਪਰ ਹੁਣ ਉਹਦੇ ਕਰੀਬੀ ਸਾਥੀ ਜੋ ਟਰਕੀਵਿਟਨੈਸ ਹੈਗਾ ਇਹਦੇ ਇਸ ਮੈਟਰ ਦੇ ਵਿੱਚ ਉਹਨੇ ਸਾਰਾ ਸਾਨੂੰ ਰਿਵੀਲ ਕੀਤਾ ਤੇ ਹੋਰ ਜਿਹੜੇ ਐਵੀਐਸ ਮਿਲੇ ਸੀਗੇ ਉਹਨਾਂ ਨੇ ਵੀ ਇਸ ਘਟਨਾ ਨੂੰ ਵੀ ਕੌਰੋਬੋਰੇਟ ਕੀਤਾ ਹੈ ਕਿ ਉਹ ਆਪਣੇ ਆਪ ਨੂੰ ਆਪਣੇ ਜਿਹੜੀ ਕੀਤੀ ਕਤਲ ਕਤਨਾ ਹੈਗੀ ਇਹ ਮਰਡਰ ਨਹੀਂ ਸੀਗਾ ਤਾਂ ਉਸ ਬੇਸ ਤੇ ਅਸੀਂ ਉਹਨੂੰ ਜਿਹੜਾ ਹੈਗਾ ਅੱਗੇ ਪ੍ਰੋਸੀਡ ਕਰ ਰਹੇ ਹਾਂ ਕਿਵੇਂ ਪਤਾ ਲੱਗਿਆ ਸਰਦ ਨਾਲ ਸੀ ਕੋਈ ਜਦੋਂ ਜਿਵੇਂ ਮੈਂ ਦੱਸਿਆ ਇੱਕ ਤਾਂ ਕੀ ਵਿਟਨੈਸ ਸੀਗਾ ਜਿਹਨੇ ਬਿਲਕੁਲ ਗੱਲ ਕਰਦਾ ਸੀਗਾ ਕਿ ਮੈਂ ਇਹ ਕਰਨਾ ਹੈਗਾ ਤੇ ਇੱਥੇ ਕਰਨਾ ਇਸ ਵੈਪਨ ਨਾਲ ਕਰਨਾ ਤੇ ਉਹਨੇ ਕਰਕੇ ਦਿਖਾਇਆ ਸੈਕੰਡਰੀ ਕੁਝ ਐਦਾਂ ਦੇ ਟੈਕਨੀਕਲ ਮੈਡੀਕਲ ਐਵਿਡੈਂਸਸ ਟੈਕਨੀਕਲ ਐਵਿਡੈਂਸਸ ਤੇ ਹੋਰ ਗਵਾਹ ਜਿਹੜੇ ਸਾਹਮਣੇ ਆਏ ਜਿਹੜੀਆਂ ਸਾਰੀਆਂ ਇਹ ਚੀਜ਼ ਨੂੰ ਕੋਰਪੋਰੇਟ ਕਰ ਰਹੇ ਨੇ ਬੇਸਿਕ ਤਾਂ ਕੇਸ ਚੇਂਜ ਕਰਾਂਗੇ ਸੁਸਾਇਡ ਕਰਾਂਗੇ ਕੀ ਇਹ ਅਡੇ ਵਿੱਚ ਬੇਸਿਕਲੀ ਅੱਗੇ ਪ੍ਰੋਸੀਡ ਕਰ ਰਹੇ ਆ ਜਿਹੜਾ ਚੰਬੌਰ ਸਿੰਘ ਦੇ ਇਲਾਕੇ ਦਾ ਵਰਚਾ ਡਾਜ ਹੋਇਆ ਉਹ ਨਹੀਂ ਬਣਦਾ ਉਹ ਕੈਨਸਲ ਬੇਸਿਕਲੀ ਇਹਨੂੰ ਕੈਨਸਲੇਸ਼ਨ ਵਾਲੀ ਡਿਫੀਨਿਟਲੀ ਨੂੰ ਲੈ ਰਹੇ ਆ